ਹੁਣ ਸਮਾਂ ਇੱਕ ਸ਼ਾਰਟ ਫਿਲਮ ਦਾ। ਸਰਾਏ ਅਮਾਨਤ ਖਾਂ ਅੰਮ੍ਰਿਤਸਰ ਤੋਂ ਚਾਲੀ ਕਿਲੋਮੀਟਰ ਦੂਰ ਸਥਿਤ ਹੈ ਔਰ ਦੱਸਿਆ ਜਾਂਦਾ ਹੈ ਕਿ ਇਹ ਤਾਜ ਮਹਿਲ ਦੇ ਪ੍ਰਸਿੱਧ ਕੈਲੀਗ੍ਰਾਫਰ ਅਮਾਨਤ ਖਾਨ ਦੀ ਰਿਹਾਇਸ਼ ਹੋਇਆ ਕਰਦੀ ਸੀ। ਸਰਾਂ ਇੱਕ ਅਰਬਿਕ ਵਰਡ ਹੈ ਜਿਹਦਾ ਮਤਲਬ ਹੈ ਛੋਟੀ ਰਿਹਾਇਸ਼। ਇਹ ਸਰਾਂ ਆਪਣੇ ਚਮਕਦਾਰ ਟਾਈਲਾਂ ਦੇ ਸਜਾਵਟੀ ਕੰਮ, ਅਰਬੀ ਲਿਖਤਾਂ ਵਾਲੀ ਮਸਜਿਦ ਅਤੇ ਦੋ ਸ਼ਾਨਦਾਰ ਦਰਵਾਜ਼ੇ, ਲਾਹੌਰੀ ਦਰਵਾਜ਼ਾ ਅਤੇ ਦਿੱਲੀ ਦਰਵਾਜ਼ਾ ਲਈ ਪ੍ਰਸਿੱਧ ਹੈ। ਪੇਸ਼ ਹੈ ਇੱਕ
ਜਾਂਦਾ ਹੈ ਕਿ ਤਾਜ ਮਹਿਲ ਤੇ ਜਿਸ ਤਰ੍ਹਾਂ ਦੀ ਕੋਈ ਨਕਾਸ਼ੀ ਹੈ, ਉਹਦੇ ਨਾਲ ਮਿਲਦੀ ਜੁਲਦੀ ਹੈ। ਅਰਬਿਕ ਵਰਡਸ ਦੇ ਨਾਲ ਇੱਥੇ ਕੁਝ ਲਿਖਿਆ ਹੋਇਆ ਹੈ। ਹਾਲਾਂਕਿ ਮੈਨੂੰ ਕੋਈ ਇਤਿਹਾਸ ਇੱਥੇ ਲਿਖਿਆ ਹੋਇਆ ਨਜ਼ਰ ਨਹੀਂ ਆ ਰਿਹਾ, ਲੇਕਿਨ ਜੋ ਸਥਾਨਕ ਲੋਕਾਂ ਨਾਲ ਮੈਂ ਗੱਲ ਕੀਤੀ ਹੈ, ਇਹ ਦੋ ਦਰਵਾਜ਼ੇ ਨੇ, ਦੋਨੋਂ ਦਰਵਾਜ਼ਿਆਂ ਦੇ ਅੰਦਰ ਲੋਕ ਰਹਿੰਦੇ ਨੇ। ਲਗਭਗ ਵੀਹ ਪੱਚੀ ਦੇ ਕਰੀਬ ਫੈਮਿਲੀਜ਼ ਨੇ, ਘਰ ਨੇ ਜਿਹੜੇ ਅੰਦਰ ਰਹਿੰਦੇ ਨੇ। ਇਹਦੇ ਇਲਾਵਾ ਇੱਕ ਸਮੇਂ ਦੇ ਨਾਲ ਨਾਲ ਇੱਕ ਡਿਵੈਲਪ ਹੋ ਗਿਆ ਏਰੀਆ ਔਰ ਹੁਣ ਇੱਕ ਬਹੁਤ ਵੱਡਾ ਪਿੰਡ ਬਣ ਚੁੱਕਾ ਹੈ ਔਰ ਇਹਦਾ ਨਾਮ ਸਰਾਏ ਅਮਾਨਤ ਖਾਨ ਰੱਖਿਆ ਗਿਆ। ਨਾਮ ਤੋਂ ਹੀ ਲੱਗਦਾ ਕਿ ਮੁਗਲਾਂ ਦੇ ਟਾਈਮ ਦਾ ਜਗ੍ਹਾ ਬਣੀ ਹੋਈ ਹੈ ਔਰ ਜਿਸ ਤਰੀਕੇ ਛੋਟੀ ਇੱਟ ਦਾ ਕੰਮ ਹੋਇਆ, ਨਕਾਸ਼ੀ ਹੋਈ ਹੈ, ਇਹਦੇ ਚਾਰ ਗੁੰਬਦ ਵੀ ਨੇ ਅੰਦਰ, ਇਹਦੇ ਅੰਦਰ ਵੀ ਇੱਕ ਜੇਲ੍ਹ ਨੁਮਾ ਜਗ੍ਹਾ ਵੀ ਬਣੀ ਹੋਈ ਹੈ, ਸ਼ਾਇਦ ਉਸ ਨੂੰ ਵਰਤੋਂ ਚ ਲੈਂਦੇ ਹੋਣਗੇ ਜਾਂ ਮੁਗਲ ਵੇਲੇ ਜਾਂ ਅੰਗਰੇਜ਼ਾਂ ਦੇ ਟਾਈਮ ਤੇ, ਲੇਕਿਨ ਫਿਲਹਾਲ ਲੋਕ ਆਉਂਦੇ ਨੇ ਇਸ ਨੂੰ ਦੇਖਣ ਲਈ। ਇਹਦਾ ਕੋਈ ਜ਼ਿਕਰ ਇਤਿਹਾਸ ਦੇ ਕੁਝ ਪੰਨਿਆਂ ਵਿੱਚ ਜ਼ਰੂਰ ਹੋਇਆ। ਟੂਰਿਸਟ ਆਉਂਦੇ ਨੇ ਇੱਥੇ, ਹਾਲੀ ਵੀ ਆਉਂਦੇ, ਜਿਨ੍ਹਾਂ ਨੂੰ ਪਤਾ ਲੱਗ ਜਾਏ ਸਰਾਏ ਅਮਾਨਤ ਖਾਨ ਦੇ ਨਾਮ ਤੇ। ਤੁਸੀਂ ਇਹ ਨਕਾਸ਼ੀ ਦੇਖ ਸਕਦੇ ਹੋ ਇਹਦੇ ਆਸ-ਪਾਸ। ਹੁਣ ਉਹ ਫਰੈਸਕੋਜ਼, ਪੇਂਟਿੰਗਸ, ਉਹ ਸਭ ਕੁਝ ਖਤਮ ਹੋ ਚੁੱਕੀ ਹੈ ਟਾਈਮ ਦੇ ਨਾਲ ਨਾਲ, ਲੇਕਿਨ ਕੁਝ ਆਇਤ ਹੈ ਸ਼ਾਇਦ ਔਰ ਬਹੁਤ ਸੋਹਣੇ ਫੁੱਲ ਬੂਟਿਆਂ ਨਾਲ ਵੀ ਇੱਥੇ ਨਕਾਸ਼ੀ ਕੀਤੀ ਗਈ ਹੈ। ਝਰੋਖੇ ਬਣਾਏ ਗਏ ਨੇ ਅੰਦਰ। ਇੱਕ ਹੈ ਮੀਨਾਰ ਨੇ, ਇਹਦੇ ਚਾਰ ਮੀਨਾਰ ਨੇ ਔਰ ਚਾਰਾਂ ਮੀਨਾਰਾਂ ਤੋਂ ਦੱਸਿਆ ਜਾਂਦੇ ਨੇ ਕਿ ਉਸ ਵੇਲੇ ਕਿਉਂਕਿ ਇਹ ਬਹੁਤ ਮੈਦਾਨ ਹੁੰਦਾ ਸੀ ਔਰ ਦੂਰੋਂ ਉੱਪਰ ਚੜ੍ਹ ਕੇ ਦੇਖਿਆ ਜਾਂਦਾ ਸੀ ਕਿ ਕੋਈ ਆ ਰਿਹਾ ਹੈ ਜਾਂ ਇਨਵੇਡਰ ਤੇ ਨਹੀਂ ਆ ਰਿਹਾ, ਜਾਂ ਦੂਰ ਤੱਕ ਨਜ਼ਰ ਰੱਖਣ ਵਾਸਤੇ ਸਿਕਿਉਰਿਟੀ ਫੋਰਸਿਸ ਲਈ ਇਹ ਮੀਨਾਰੇ ਕੰਮ ਦਿੰਦੇ ਸੀਗੇ। ਔਰ ਇਹ ਜਿਹੜੇ ਦਰਵਾਜ਼ੇ ਨੇ, ਉਸ ਵੇਲੇ ਦੀ ਮੁਗਲ ਆਰਕੀਟੈਕਟਸ ਦਾ ਇੱਕ ਬਹੁਤ ਸੋਹਣਾ ਨਮੂਨਾ ਹੈ। ਅਗਰ ਤੁਸੀਂ ਅੰਮ੍ਰਿਤਸਰ ਆਉਂਦੇ ਹੋ ਔਰ ਅੰਮ੍ਰਿਤਸਰ ਦੇ ਆਸ-ਪਾਸ ਜਗ੍ਹਾ ਤੇ ਜਾਣਾ ਚਾਹੁੰਦੇ ਹੋ, ਉਹਦੇ ਵਿੱਚ ਸਰਾਏ ਅਮਾਨਤ ਖਾਂ ਮੈਂ ਸਮਝਦਾ ਕਿ ਤੁਹਾਡੀ ਇੱਕ ਲਿਸਟ ਵਿੱਚ ਹੋਣਾ ਚਾਹੀਦਾ।